ਮੈਂ ਵਿਆਹ ਮੈਂ ਚੱਲਾਂ। ਉਹਨੇ ਦੂਜਾ ਪੈਰ ਵੀ ਪਾਓ।
ਇਹ ਅੱਗੋਂ ਪੱਬ ਛੋਟਾ ਨਹੀਂ ਥੋੜਾ?
ਨਹੀਂ, ਪੱਬ ਪੂਰਾ ਲੰਮਾ ਬਣਿਆ।
ਹਾਂ, ਵੇਖੋ, ਸਾਈਡ ਨੂੰ ਨਿਕਲਦਾ ਵਾ, ਵੇਖੋ।
ਹੋਰ ਪੀਸ ਦਿਖਾ ਦਿੰਦਾ ਵੈਸੇ।
ਹਾਂ।
ਪੱਬ ਦਾ ਉਹ ਹੋਇਆ ਨਾ।
ਪੈਰ ਤੋਂ ਤੇ ਆ ਵੇਖੋ।
ਪੈਰ ਵੀ ਗਲਿਆ ਪਿਆ ਨਾ।
ਕਿੰਨੇ ਕਿਹਾ ਸੀ? ਹੋਰ ਕੋਈ ਡਿਜ਼ਾਈਨ ਦਿਖਾ ਦਿਓ ਆ ਜਿਵੇਂ ਪਾਰਟੀ।
ਫਿਟਿੰਗ ਨਹੀਂ ਆ ਰਹੀ ਸਹੀ ਦੀ।
ਨਹੀਂ, ਫਿਟਿੰਗ ਨਹੀਂ ਆ ਰਹੀ।
ਪੱਬ ਬਾਹਰ ਹੀ ਆ ਰਿਹਾ ਨਾ।
ਹਾਂਜੀ, ਹਾਂ।
ਫਿਟਿੰਗ ਤੁਹਾਡੀ ਪੂਰੀ ਆਣੀ। ਆ ਪੂਰਾ ਹੋਊਗਾ ਕਵਰ। ਪਿੱਛੇ ਪਾਓ, ਤਿੰਨ ਨੰਬਰ ਹੀ ਆਣੇ। ਠੀਕ ਆ।
ਹਾਂਜੀ।
ਦੂਜਾ ਪੈਰ ਵੀ ਪਾ ਲਓ।
ਕੋਈ ਪਾਰਟੀ ਵੇਅਰ ਨਹੀਂ?
ਇਹ ਪਾਰਟੀ ਵੀ ਸਾਰੀ ਆਣੀ ਹੈ। ਸਿੰਪਲ ਜੁੱਤੀ ਦਾ ਇਹੀ ਸੌਖਾ, ਸਾਰੇ ਸੂਟਾਂ ਨਾਲ ਚੱਲ ਜਾਣੀ ਹੈ।
ਉਹ ਤਾਂ ਹੈ ਹੀ।
ਡਿਜ਼ਾਈਨ ਤੁਹਾਨੂੰ ਜੇ ਦੋ ਤਿੰਨ ਹੋਰ ਹੈਗੇ ਦਿਖਾਣਾ ਵੀ।
ਦਿਖਾ ਦਿਓ, ਡਿਜ਼ਾਈਨ ਦਿਖਾ ਦਿਓ।
ਤੇ ਜਬ ਪੂਰਾ ਪੂਰਾ ਕਵਰ ਨਾ ਗਿਆ।
ਹਾਂਜੀ, ਥੋੜਾ ਜਿਹਾ ਟਾਈਟ ਕਰਵਾਉਣਾ। ਕਿੰਨੇ ਕੁ ਟਾਈਮ ਸਾਲ ਵੇਖੀ ਕਰਮਾਂ 'ਚ ਹੋਵੇ ਮਿਲ ਹੀ ਜਾਂਦੀ। ਲਓ ਗਾਇਸ, ਹੁਣ ਆਪਾਂ ਆ ਗਏ ਹਾਂ ਰੱਬ ਦੀ ਵਰਦੀ ਵੇਖਣ।
ਰੱਬ ਦਾ ਕਰਨਾ।
ਭਰਾਵਾ ਕੁਛ ਨਹੀਂ ਕਰਨਾ। ਕੀ ਕਰਨਾ ਤੇਰਾ? ਧੁੱਪ ਲੱਗ ਗਈ ਵਧੀਆ।
ਪੰਜਾਹ।
ਹੈਂ? ਨਹੀਂ, ਮੈਂ ਇਦਾਂ ਦਾ ਕੁਛ ਨਹੀਂ ਕਿਹਾ। ਤੂੰ ਆਪੇ ਜੋ ਮਰਜ਼ੀ ਕਹੀ ਜਾ।
ਤੇ ਚਾਬੀ ਕਿੱਥੇ ਗਈ ਮੋਟਰਸਾਈਕਲ ਦੀ? ਤੁਹਾਨੂੰ ਫੜਾਈ ਮੈਂ?
ਨਾ, ਵਿੱਚ ਤੇ ਨਹੀਂ ਛੱਡ ਆਇਆ, ਜਾ ਵੇਖ ਕੇ ਆ ਪਹਿਲਾਂ। ਨਾਲ ਤੈਨੂੰ ਨਾਨਕੇ ਖਾਣ ਨੂੰ ਦਿੰਦੇ ਤੇ ਨਾਲੇ ਤੈਨੂੰ ਗੱਲਾਂ ਆਉਂਦੀਆਂ। ਆਉਂਦਿਆਂ ਨੂੰ ਤੇਰੇ ਗੜੀ ਨਾਲ ਸਮਾਨ ਰੱਖਿਆ ਤੇ ਉੱਤੋਂ ਤੂੰ ਗੱਲਾਂ ਕਰਦੇ ਉਹਨਾਂ ਨੂੰ। ਹੈਂ? ਆਪ ਕਿੰਨਾ ਕੁ ਰੱਖਦਾ? ਹਨਾ ਡੈਡੀ? ਆਪ ਕਿੰਨਾ ਕੁ ਰੱਖਦਾ ਮੈਂ ਖਾਣ ਨੂੰ ਗਾੜੀ?
ਆ ਪੰਜਾਂ ਪੰਜਾਂ ਰੁਪਈਆਂ ਦੇ।
ਆਪ ਪੰਜਾਂ ਪੰਜਾਂ ਵਾਲੇ ਬਿਸਕੁਟ ਲੈ ਆਨਾ, ਸਾਡੇ ਪਿੰਡੋਂ ਦੁਕਾਨ ਤੋਂ ਮਿਲਦੇ।
ਅੱਜ ਅੱਜ ਨਿਕਲ ਸਕੋਂ ਨਹੀਂ ਸਿਰ ਮੁਕਾਤਾ ਹੈਗਾ ਸੀ ਅੱਜ।
ਹੈਂ?
ਨਿੱਕਰ ਸੁੱਕਰ ਕੱਲ ਦਾ ਹੈਗਾ ਸੀ, ਮੁਕਾਤਾ।
ਕਿਹੜਾ? ਅੱਛਾ, ਆਇਆ ਪ੍ਰਾਹੁਣੇ ਵਾਲਾ ਕੱਲ?
ਡੱਬਾ ਲਿਆਏ ਉਹ, ਉਹਦਾ ਉਹਨਾਂ ਘਰੇ ਰਾਤਾ ਖੋਲ ਕੇ।
ਹਾਂ। ਅੱਛਾ, ਡੱਬਾ।
ਤੇ ਉਹ ਲਿਆਏ, ਸਮੋਸੇ ਲਿਆਏ ਸੀ।
ਕਰ ਰਾਜਾ, ਅੱਛਾ ਅੱਛਾ।
ਤੇ
ਹੂੰ।
ਮੁੜ ਕੇ ਡੱਬਾ ਕੁਝ ਕੋਲੋਂ ਖਾਧਾ ਗਿਆ, ਕੁਝ ਸਵੇਰੇ ਖਾ ਲਿਆ ਫਿਰ।
ਵੇਂਦਾ ਹੀ ਐ ਕਰਕੇ ਐ ਕਰਦਾ ਕਿ ਖਾ ਗਈ।
ਆਂਹਦਾ ਮੇਰੇ।
ਵੇਂਦਾ ਵੀ ਖਾ ਗਏ।
ਕੀ ਖਾ ਗਏ?
ਹੁਣ ਇਹਨਾਂ ਕਹਿਣਾ ਕਰਮਾਂ 'ਚ ਨਹੀਂ ਤੇਰੇ।
ਤੇਰੇ ਉਹ
ਕੀ ਨਹੀਂ ਕਰਨਾ?
ਡੱਬਾ।
ਡੱਬਾ ਜਿਹੜਾ ਆਇਆ ਸੀਗਾ।
ਹੈਂ? ਆਹੋ।
ਐ ਤੇਰੇ ਕਰਮਾਂ 'ਚ ਨਹੀਂ ਆਂਦਾ, ਇੰਨਾ ਆਖਣਾ
ਮੈਂ ਕਰਮ
ਤੇ ਹੋਰ।
ਵੀ ਮੇਰੇ ਆਉਂਦਿਆਂ ਨੂੰ ਮੁਕਾਤਾ।
ਆਖਿਆ ਤੇਰੇ ਕਰਮਾਂ 'ਚ ਹੈਗਾ।
ਮੰਮੀ, ਕੌਲੀ ਦੇ। ਹਾਂ, ਕੌਲੀ ਠੰਡੀ ਕਰੀਏ ਗਾਂ, ਨਹੀਂ ਟਾਈਮ ਲੱਗ ਜਾਣਾ ਕਿੰਨਾ ਫਿਰ, ਬੱਚੇ ਆਉਣ ਵਾਲੇ ਟਿਊਸ਼ਨ ਤੋਂ ਫਿਰ।
ਹੋ ਜਾਣੀ ਠੰਡੀ। ਹਾਂ। ਜਗਰੂਪ ਚਲ ਗਿਆ।
ਜਗਰੂਪ ਨੇ ਗੁਰਦੁਆਰੇ ਜਾਣਾ।
ਕੌਲੀਆਂ ਦੋ ਲੈ ਆਇਓ।
ਆਹੋ, ਇਹਨੇ ਮੁੜ ਕੇ ਟਾਈਮ ਲਾ ਦੇਣਾ ਤੇ ਬਿਸਕੁਟ ਬਾਸਕਟ ਖਾ ਕੇ ਗਾਂਹ ਜਾਣੇ ਤੇ ਤਾਂ ਚਾਹ ਤੁਹਾਡੀ ਛੱਡ ਜਾਣੀ ਜੇ ਨਹੀਂ ਤੇ ਇਹਨੇ।
ਜੱਗ ਹੀ ਲੈ ਆਇਓ।
ਓਏ, ਬਿਸਕੁਟ ਵੀ ਉਹ ਗੱਲ ਫਿਰ ਤੂੰ ਭਾਵੇਂ ਖਾ ਲਾ, ਸਾਰੇ ਖਾ ਲਾ, ਕੋਈ ਗੱਲ ਨਹੀਂ, ਪਰ ਨਹੀਂ।
ਹਾਂ, ਖਾ ਖਾ ਸਾ ਵੇਖਿਆ ਉਹ ਲੋ, ਉਹ ਦੇ ਤੇਰੇ ਦੀ, ਦੇ ਤੇਰੇ ਦੀ ਦੁੱਕੀ ਮਿਲੀ ਜਾਣੀ।
ਨਹੀਂ। ਰੋਟੀਆਂ ਖਾਈ ਨੇ, ਖਾਈ ਨੇ ਖਾਓ ਸਵਾਦ ਨਾਲ।
ਆਹੋ, ਇਹ ਥੋੜੀ ਉਹ ਨਹੀਂ ਵੇਖਣਾ ਇਹਨੇ ਵੀ ਮੈਂ ਦੋ ਚਾਰ ਖਾਈ, ਇਹ ਹੁੰਦਾ ਦੋ ਚਾਰ ਖਾਣ ਵਾਸਤੇ।
ਖਾ ਲੂ ਭਾਵੇਂ ਸਾਰੇ ਖਾ ਲਾ।
ਇਹਨੇ ਦੇਖਿਆ ਮੈਂ ਡੱਬੀ ਮੁਕਾ ਦੇਣੀ ਸਾਰੀ। ਠੀਕ ਜੀ, ਸ਼ਰਮ ਕਰੀ ਜਾਂਦੀ ਥੋੜੀ ਬਹੁਤ।
ਨਾਨੀ ਨੇ ਚਾਰ ਪਰੌਣੇ ਕੱਢੇ ਹੋਣੇ ਤੇਰੇ।
ਨਾਨੀ ਨੇ ਚਾਰ ਕੱਢ ਕੇ ਚਾਰ ਹੋਰ ਕੱਢ ਲੈਣੇ ਜੇ ਤੂੰ ਨਾ ਆਉਂਦਾ ਤੇ।
ਹਾਏ।
ਤੂੰ ਨੀ ਪੀਣੀ ਚਾਹ?
ਕੀ ਪੀਣੀ ਹੈ?
ਐਦਾਂ ਦੇ ਗਲ ਜਾਣਗੇ।
ਗਾਲ ਚੜ ਕੇ ਚੁੱਕ ਲਾ।
ਆ ਜਾਓ ਡੈਡੀ, ਖਾ ਲਓ, ਇਹਨਾਂ ਨੇ ਤੁਹਾਡੇ ਗੜੀ ਆਉਣ ਦੇਣਾ ਕੋਈ ਵੀ।
ਡੈਡੀ ਅੱਜ ਆ।
ਡੈਡੀ ਅੱਜ ਰੱਜੇ ਪਕੌੜਿਆਂ ਪਕੌੜਿਆਂ ਨਾਲ।
ਨਹੀਂ, ਮੈਂ ਵੀ ਅੱਜ।
ਉਹ ਆਂਦਾ ਇੱਕ ਦੁੱਧ ਤੇ, ਉਹ ਪਤਾ ਕਿਉਂ ਆਖਣ ਦਿਆ, ਆਂਦਾ ਇੱਕ ਦੁੱਧ ਤੇ ਇੰਨਾ ਖਰਚਾ ਕਰੀ ਜਾਂਦਾ ਤੇ ਮੈਂ ਵੇਖ ਲਓ ਇੰਨੀ ਸਸਤੀ ਵਰਦੀ ਲੈ ਆ, ਮੇਰੇ ਤੇ ਕੀ ਖਰਚਾ ਕੀਤਾ ਜੀ।
100 ਦਾ ਦੱਸਿਆ ਸੈਕਿੰਡ ਹੈ। ਹਾਂ।
ਵਿਖਾ ਦੇ ਵਰਦੀ ਨਾਨੀ ਨੂੰ।
ਖਾਂਦਾ ਫਿਰ।
ਉਹ ਪਤਾ ਕੀ ਆਂਦਾ ਦੁਕਾਨ ਵਾਲਾ?
ਹਾਂ।
ਆਂਦਾ ਜੇ ਨਾ ਪਸੰਦ ਆਈ ਤੇ ਨਾਨੀ ਤੋਂ ਪੈਸੇ ਲੈ ਕੇ ਥੜੀਆਂ ਰਾਈ ਮੋੜ।
ਅੱਛਾ ਅੱਛਾ।
ਨਾਨੀ ਤੋਂ ਪੈਸੇ ਲੈ ਕੇ ਆ।
ਆ ਲਿਆ
ਆ ਨਾ ਇਹਨੂੰ ਪਤਾ ਨਹੀਂ ਕਿੰਨੇ ਰੰਗ ਦੇ ਦਿੱਤਾ ਈ।
ਪਤਾ ਨਹੀਂ ਸੱਚੀ ਮੰਮੀ, ਮੇਰੇ ਨਾ ਮੈਨੂੰ ਗੁੱਸਾ ਚੜਨ ਦਿਆ ਸੀ ਦੁਕਾਨ ਤੇ ਬੜਾ।
ਕਰਨ ਬਰਾਬਾ ਕਿੰਨੀਆਂ ਕੁ ਵਰਦੀਆਂ ਇਹੋ ਰੰਗ ਲਈ ਆਉਣਾ।
ਇੱਕੋ ਹੀ ਰੰਗ ਇੱਕ।
ਉੱਤੋਂ ਆ ਗਿਆ।
ਹਾਂ।
ਇਹ ਨਾਲ ਵੀ ਬੱਗੀ ਨਹੀਂ ਆਈ ਮੇਰੇ ਕੋਲ।
ਇੱਕੋ ਹੀ ਰੰਗ ਹੀ।
ਮੈਨੂੰ ਆਪ ਗੁੱਸਾ ਚੜੀ ਜਾਵੇ ਉੱਥੇ, ਪਰ ਇਹ ਆਖੇ ਨਹੀਂ ਲੱਗਾ ਮੇਰੇ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਠੀਕ। ਠੀਕ ਹੈ, ਠੀਕ ਹੈ।
ਚਾਹ ਬਣੀ।
ਹੂੰ।
ਬਸ। ਮੇਰੇ ਨੀ ਪਸੰਦ।
ਲੋ ਗਾਇਸ, ਟਾਈਮ ਹੋ ਗਿਆ ਸ਼ਾਮ ਦਾ 6:30 ਵਜੇ ਦਾ ਤੇ ਮੈਨੂੰ ਜਗਰੂਪ ਆਂਦੇ ਵੀ ਅਸੀਂ ਉੱਥੋਂ ਆਏ ਸ਼ਾਪਿੰਗ ਸ਼ੂਪਿੰਗ ਕਰਕੇ ਬਾਜ਼ਾਰੋਂ ਤੇ ਆਣ ਕੇ ਬੱਚੇ ਪੜਾਉਣ ਲੱਗ ਪਈ ਤੇ ਮੈਂ ਸੀਣਾ ਹੀ ਸੂਟ ਤੇ ਮੈਂ ਬਹਿ ਗਈ ਮਸ਼ੀਨ ਤੇ। ਤੇ ਮੈਨੂੰ ਆਂਦੇ ਇਹ ਨਾ ਤੂੰ ਬਹਿ ਜਾ, ਮੈਂ ਆਪੇ ਸਬਜ਼ੀ ਧਰ ਕੇ ਵਿਖਾਉਣਾ ਅੱਜ ਤੈਨੂੰ, ਮੈਂ ਆਪੇ ਸਬਜ਼ੀ ਧਰ ਕੇ ਵਿਖਾਉਣਾ। ਤੇ ਉਹ ਸਬਜ਼ੀ ਧਰੀ ਇੰਨੀ ਅਜੇ ਬਣੀ ਨਹੀਂ, ਸੈਟਿੰਗ ਨਹੀਂ ਹੋਈ। ਉਧਰ ਹੈ ਵੀਡੀਓ ਬਣਦੀ, ਉਧਰ ਉਧਰ ਹੈ, ਇਹਨੇ ਗਾੜੀ ਬਹਿਣਾ ਹੀ ਆਉਂਦੇ ਵਿੱਚ ਨਾ ਤੇ ਸਬਜ਼ੀ ਧਰੀ।
ਪਰਾਂ ਠਾਂ ਕਰ ਲਾ ਮੈਂ।
ਓਹੋ, ਠੀਕ ਆ।
ਮੈਂ ਹਾਂ ਬਣਾ।
ਉਹ ਪਤਾ
ਇਸ਼ਾਰੇ ਕਿੱਦਾਂ ਮਾਰਦੇ।
ਚੱਲ ਯਾਰ, ਉਹ ਤਾਂ ਸਬਜ਼ੀ ਹੋਰ ਤਰ੍ਹਾਂ ਦੀ ਬਣ ਗਈ ਹੁਣ।
ਇੱਕ ਹੁੰਦਾ ਸਬਜ਼ੀ ਧਰੀ, ਹਾਏ ਮੈਂ ਮਰ ਜਾ, ਨਿਊਟਰੀ ਵੀ ਲਾਈ, ਗੰਢਾ ਟੋਟਾ ਵੀ ਲਾਇਆ, ਸਭ ਕੁਛ ਹੀ ਲਾਇਆ। ਅਹੇ ਕਿ ਗੈਸ ਵੀ ਫੂਕਿਆ, ਅੱਧਾ ਘੰਟਾ ਵੀ ਲਾਇਆ।
ਗੈਸ ਵੀ ਲਾਇਆ ਅੱਧਾ ਘੰਟਾ।
ਮੈਂ ਜਦੋਂ ਮੈਂ ਵੜਨ ਲੱਗੀ ਨਾ, ਗੱਲਾਂ ਇੰਨੀਆਂ ਰਸੋਈ 'ਚ ਕੀਤੀਆਂ ਆ ਤੇ ਉਹ ਤੇ ਪਤਾ ਨਹੀਂ ਕੀ ਕੀ ਆਪਦੇ ਰੋਣੇ ਰੋਏ ਉੱਥੇ ਬਹਿ ਕੇ।
ਖੁਰਲ ਭਾਂਡਿਆਂ ਦਾ ਪਿਆ ਵਾ।
ਆਹੋ, ਕਈ ਕੁਛ ਮੈਨੂੰ ਦੱਸਿਆ,
ਫਰਿੱਜ 'ਚ ਮਿਰਚਾਂ ਨੀ ਚੰਗੀ ਤਰ੍ਹਾਂ ਸਾਂਭੀਆਂ।
ਫਰਿੱਜ 'ਚ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਪਤਾ ਹੀ ਨਹੀਂ ਕਿੰਨੀਆਂ ਗੱਲਾਂ ਕੀਤੀਆਂ। ਤੇ ਮੈਨੂੰ ਗੁੱਸਾ ਚੜ ਚੜ ਇੱਥੇ ਜਾਣ ਦਿਆ ਸੀ ਵੀ ਮੈਂ ਇਹਨੂੰ ਰਸੋਈ 'ਚ ਵੜਨ ਕਾਹਤੋਂ ਦਿੱਤਾ। ਪਹਿਲੀ ਗੱਲ ਤੇ ਆਹ ਪ੍ਰਭ ਤੂੰ ਖਾਧਾ ਨਾ, ਖਾ ਖਾ ਸੁੱਟੀ ਜਾਇਆ ਕਰੋ।
ਤੇ ਦੂਜੀ ਦੂਜੀ ਗੱਲ।
ਤੇ ਮੁੜ ਕੇ ਜਦੋਂ ਸਬਜ਼ੀ, ਦੂਜੀ ਗੱਲ ਇਹ ਵੀ ਸਬਜ਼ੀ ਲਿਆ ਕੇ ਤੇ ਉਹਦਾ ਟੇਸਟ ਵਿਖਾਇਆ, ਸਬਜ਼ੀ ਜ਼ਬਾਨ ਤੋਂ ਅੰਦਰ ਨਹੀਂ ਗਈ ਤੇ ਸੰਗ ਤੋਂ ਅੰਦਰ ਕਿੱਥੇ ਜਾਣੀ ਆ, ਜ਼ਬਾਨ ਤੇ ਧਰਨ ਨੂੰ ਜੀ ਨਹੀਂ ਕੀਤਾ। ਬੜੇ ਭੱਜੇ ਗਏ, ਮੈਂ ਸਬਜ਼ੀ ਆ ਤੈਨੂੰ ਮੈਂ ਰੈਸਪੀ ਬਣਾ ਕੇ ਖਵਾਉਣਾ, ਮੈਂ ਤੈਨੂੰ ਰੈਸਪੀ। ਇਹੋ ਜਿਹੀ ਰੈਸਪੀ ਨੂੰ ਤੇ ਬੰਦਾ ਨਾ ਭੁੱਖਾ ਸੌਂ ਜੇ ਉਹ ਚੰਗਾ ਵਾ। ਜੇ ਕਿਤੇ ਇਹੋ ਮੈਂ ਬਣਾਈ ਹੁੰਦੀ ਨਾ, ਹਾਏ ਹਾਏ ਕਈ ਕੁਛ ਇਹਨੇ ਮੈਨੂੰ ਗੱਲਾਂ ਦੱਸਣੀਆਂ ਸੀ, 50 ਗੱਲਾਂ ਦਾ।
ਹੂੰ। ਅਸਲ ਦੇ ਵਿੱਚ ਜਦੋਂ ਕੋਈ ਨਵਾਂ ਨਵਾਂ ਬੰਦਾ ਕਿਸੇ ਵੀ ਕੰਮ 'ਚ ਕੁੱਦਦਾ, ਉਹਨੂੰ ਟਾਈਮ ਤਾਂ ਫਿਰ ਲੱਗ।
ਹਾਂ, ਬੜੀ ਇਹਨੂੰ ਸ਼ੌਂਕ ਜਿਹਾ ਚੜਿਆ, 2-4 ਦਿਨ ਹੋ ਗਏ ਮੈਂ ਸਬਜ਼ੀ ਬਣਾ ਕੇ ਦਿੰਦਾ।
ਇੱਕ ਦਿਨ ਤਾਂ ਵਧੀਆ ਬਣਾਈ।
ਮੈਂ ਇੱਕ ਦਿਨ ਵਧੀਆ ਬਣਾਈ, ਉਹ ਵੀ ਕਿਤੇ।
ਇਹ ਦਾ
ਪਹਿਲਾਂ ਮੈਨੂੰ ਗਾਇਸ ਸਾਰੇ ਜਣੇ ਦੱਸੋ ਵੀ ਸਬਜ਼ੀ ਦੇ ਵਿੱਚ ਜਿਹੜੇ ਮਸਾਲੇ ਆ ਉਹ ਐਂਡ ਤੇ ਕੌਣ ਪਾਉਂਦਾ? ਇਹ ਨਵਾਂ ਹਲਵਾਈ ਉੱਠਿਆ ਜਿਹੜਾ ਸਬਜ਼ੀ 'ਚ ਮਸਾਲੇ ਐਂਡ ਤੇ ਪਾਉਂਦਾ।
ਹਵਾਈ ਨਹੀਂ ਲਵਾਈ।
ਸਾਰੀ ਸਬਜ਼ੀ ਹਲਵਾਈ ਗਿਆ ਮੈਂ, ਹਵਾਈ ਨਹੀਂ ਹਲਵਾਈ ਗਿਆ ਮੈਂ।
ਹਵਾਈ ਹਵਾਈ ਗਿਆ ਨਹੀਂ। ਹਵਾਈ।
ਤੇ ਸਾਰੀ ਸਬਜ਼ੀ ਬਣਾ ਕੇ ਨਾ ਤੇ ਮਗਰੋਂ ਹਲਦੀ ਪਾਉਂਦੇ, ਤੇ ਉਹ ਹਲਦੀ ਦੱਸੋ ਵੀ ਕੱਚੀ ਰਹਿਣੀ ਆ।
ਮੈਂ ਕੀ ਆਨਾ,
ਹੱਦ ਹੋਈ ਮੈਂ ਨਹੀਂ ਜਗਰੂਪ, ਪਤਾ ਨਹੀਂ ਕਿਹੜੀਆਂ ਰੈਸਪੀਆਂ ਵੇਂਦੇ ਰਹਿੰਦੇ ਉਹ ਚ ਭਲਾ ਇਦਾਂ ਤੇ ਵੀ ਆਹ ਸਬਜ਼ੀ ਹਲਦੀ ਮਗਰੋਂ ਪਾਓ। ਉਹਨਾਂ ਨੇ ਕਦੀ ਕਿਹਾ ਇਹ ਗੱਲ? ਅੱਜ ਤੱਕ ਮੈਂ ਕਦੀ ਕੋਈ ਰੈਸਪੀ 'ਚ ਇਹ ਨਹੀਂ ਵੇਖਿਆ ਵੀ ਉਹਨਾਂ ਨੇ ਇਹ ਕਿਹਾ ਹੋਊਗਾ ਮਗਰੋਂ।
ਮੈਂ ਕੀ ਆਨਾ ਵਾ, ਮੈਂ ਕੀ ਆਨਾ ਵਾ, ਇਹ ਤੇ ਚਲੋ ਏਦਾਂ ਇਹਨਾਂ ਦੀ ਤਾਂ ਚਲੋ ਟ੍ਰਾਇਲ ਹੋ ਗਈ ਆ।
ਹਾਂ,
ਜਿਵੇਂ ਨਾਨੂ ਆਂਦੇ ਹੁੰਦੇ ਨਾ, ਮੈਂ ਤੁਹਾਨੂੰ ਮੈਗੀ ਬਣਾ ਕੇ ਖਵਾਉਂਗਾ।
ਆਹ ਇੱਕ ਜਿੱਦਣ ਕਿਤੇ ਡੈਡੀ ਨੇ ਮੈਂ ਕਿ ਨਹੀਂ ਉਹ ਬਣਾ ਲੈਂਦੇ, ਉਹ ਖਾਂਦੇ ਆ, ਬਣਾਉਂਦੇ ਆ ਉਹ।
ਮੈਗੀ ਦਾ ਤੇ ਕੋਈ ਏਡਾ ਔਖਾ ਨਹੀਂ ਆ, ਸਬਜ਼ੀ ਦਾ ਥੋੜਾ ਜਿਹਾ।
ਹਾਂ,
ਨਾਲੇ ਅੱਜ ਇੱਕ ਨਵੀਂ ਚੀਜ਼ ਬਣਾਈ ਮੈਂ।
ਹੁਣ ਕਿੱਧਰ ਨੂੰ ਜਾਣਾ ਵਾ? ਨਵੀਂ ਚੀਜ਼ ਬਣਾ, ਨਵੀਂ ਕੀ, ਨਵੀਂ ਉਹਦੇ ਚ ਕੀ ਆ? ਉਹ ਪੀਸੀ ਨਿਊਟਰੀ ਵਾਂਗੂ ਪਹਿਲਾਂ ਉਹਨੂੰ ਨਿਊਟਰੀ ਲਿਆਂਦੀ, ਠੀਕ ਆ, ਇਹਨਾਂ ਨੇ ਗ੍ਰਾਈਂਡ ਕੀਤਾ, ਉਹਦਾ ਕੀ ਫਾਇਦਾ?
ਪਹਿਲਾਂ ਉਹਨੂੰ ਉਬਾਲਿਆ।
ਤੇ ਮੈਂ ਉਦਾਂ ਹੀ ਉਦਾਂ ਉਹ ਤੋਂ ਬਿਨਾਂ ਗ੍ਰਾਈਂਡ ਕੀਤਾ ਤੈਨੂੰ ਸਬਜ਼ੀ ਵਧੀਆ ਬਣਾ ਦੇਣੀ ਸੀ ਤੇ ਮੂੰਹੋਂ ਨਹੀਂ ਲੱਥਣੀ।
ਤੇ
ਇਹ ਮੂੰਹ ਲੱਗਣ ਨਹੀਂ ਡਈ।
ਇਹ ਮੂੰਹ ਲੱਗਣ ਨਹੀਂ ਦੇ। ਮੈਂ ਬੈਠੀ ਆ, ਮੈਂ ਕਿਹਾ ਚੱਲ ਮੈਂ ਆਪਦਾ ਸੂਟ ਸੀ ਲੈਣੀ ਆ ਵੀ ਮੈਨੂੰ ਕੰਮ ਜ਼ਿਆਦੇ ਆ ਤੇ ਚੱਲ ਇਹ ਵੀ ਮੈਂ ਨਿਬੇੜ ਲੈਣੀ, ਤੇ ਉਹਨਾਂ ਨੇ ਮੈਨੂੰ ਹੋਰ ਕੰਮ ਵਧਾ ਕੇ ਹੁਣ ਰੱਖਤਾ ਵੀ ਇਹ ਹੁਣ ਇਹ ਅਸੀਂ ਨਹੀਂ ਇਹ ਖਾਣੀ।
ਚੱਲ ਭਰਾ, ਬੰਦ ਕਰ ਹੁਣ, ਚੱਲ।
ਹੁਣ ਕਿੱਥੇ ਜਾਣਾ ਵਾ? ਲਓ ਗਾਇਸ, ਫਿਰ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਕਰਦੇ ਆਂ ਐਂਡ। ਤੇ ਹੁਣ ਮੇਰਾ ਥੋੜਾ ਜਿਹਾ ਕੰਮ ਹੈ, ਮੈਂ ਇੱਕ ਸੂਟ ਹੋਰ ਕੱਟ ਕਰਨ ਲੱਗੀ। ਮੈਂ ਤੁਹਾਡੇ ਆਉਂਦੇ ਤੱਕ ਸੂਟ ਕੱਟ ਕਰ ਲੈਣਾ ਹੀ। ਤੇ ਪ੍ਰਭ ਉਹ ਲਈ ਆਇਓ ਚੇਤੇ ਨਾਲ ਜੇ ਫਿਰ ਦੁਕਾਨ ਖੁੱਲੀ ਹੋਈ ਤੇ।
ਅੱਜ ਦੀ ਵੀਡੀਓ ਦਾ ਕਰਦੇ ਐਂਡ।
ਸਬਜ਼ੀ ਦੀ ਲੱਤ ਗਈ ਡੈਣ।
ਤੇ ਅੱਜ ਦੀ ਵੀਡੀਓ ਦਾ ਕਰਦੇ ਐਂਡ ਤੇ ਸਬਜ਼ੀ ਦੀ ਲੱਤ ਗਈ ਡੰਡ। ਬਾਹਰੋਂ ਤੁਹਾਨੂੰ ਆਵਾਜ਼ ਨਹੀਂ ਆਈ ਹੋਣੀ, ਮੈਂ ਕਿਹਾ ਚਲੋ ਮੈਂ ਹੀ ਦੱਸਦਾ। ਹੁਣ ਕੀ ਆਂਦੇ ਹੁੰਦੇ, ਨਾਤੀ ਧੋਤੀ ਰਹਿ ਗਈ, ਉਹ ਗੱਲ ਬਣੀ।
ਆ।
ਹਾਂ ਤੇ
ਮੱਖੀ ਅੱਜ ਤੇ ਮੱਖੀ ਵੀ ਨਹੀਂ ਰਹਿ ਗਈ।
ਆਹ ਤੇ ਮੱਖੀ ਨਹੀਂ ਰਹਿ ਗਈ, ਸਹੀ ਗੱਲ ਆ। ਆਏ ਤੇ ਪੂਛ ਹੀ ਪੂਛ ਰਹਿ ਗਈ, ਮੱਖੀ ਤੇ ਰਹਿ ਹੀ ਨਹੀਂ ਗਈ। ਤੇ ਹੁਣ ਆਪਾਂ ਮਿਲਦੇ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੇਰਾ ਕੰਮ, ਮੈਂ ਜਿੰਨੇ ਕੰਮ ਘਟਾਉਣੀ ਮੇਰੇ ਓਨੇ ਹੀ ਕੰਮ ਵੱਧ ਜਾਂਦੇ ਆ। ਹੁਣ ਮੈਨੂੰ ਆ ਇੱਕ ਮਾਤਾ ਆਂਦੀ, ਮੇਰਾ ਇਰਾਦਾ ਸੀ ਉੱਦਾਂ ਪ੍ਰੋਗਰਾਮ ਤੋਂ ਆ ਕੇ ਤੇ ਫਿਰ ਸੀਵਾਂਗੇ ਬਾਅਦ ਵਿੱਚ ਵਿਹਲੇ ਹੋ ਕੇ। ਉਹ ਆਂਦੀ ਇਹ ਮੇਰਾ ਕੀ ਪਤਾ ਮੇਰੀ ਨਹੀਂ ਤਿਆਰੀ ਹੋ ਜਾਣੀ, ਯੂਪੀ ਵਿਆਹ ਜਾਂਦੀ ਇਹ। ਆਹੋ, ਤੇ ਤੂੰ ਮੇਰਾ ਸੀ ਦੇ ਇਹ। ਮੈਂ ਕਿਹਾ ਲੈ ਫਿਰ ਤੇਰਾ ਹੀ ਸੀ ਦੇਣੀ, ਹੋਰ ਕੀ, ਫਿਰ ਹੁਣ ਮੈਂ ਕੀ ਕਰ ਸਕਦੀ।
ਪਹਿਲਾਂ ਹੀ ਸਟਾਰਟ ਕਰ ਲਈਦਾ ਤਾਂ ਤੇਲ ਤੇ ਫੂਕਣਾ ਹੀ।
ਜੋ ਧਿਆਨ ਨਾਲ ਤੇ ਚਲੋ ਗਾਇਸ, ਫਿਰ ਮਿਲਦੇ ਕੱਲ ਨਵੀਂ ਵੀਡੀਓ ਦੇ ਨਾਲ। ਤੇ ਹੁਣ ਰਾਤ ਦੇ ਵੱਜ ਗਏ ਨੇ 7:15। vlog ਕੌਣ ਆਇਆ? ਕੌਣ ਆਇਆ? ਆ ਗਿਆ। ਤੇ ਫਿਰ ਵੀਡੀਓ ਦਾ ਆਪਾਂ ਇੱਥੇ ਕਰਦੇ ਐਂਡ, ਮਿਲਦੇ ਕੱਲ ਨੂੰ। ਬਾਏ ਬਾਏ, ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ।